ਇਕੱਠੇ ਹੋ ਕੇ ਲੜਨ ਦੀ ਪ੍ਰੇਰਨਾ ਵੀ ਇਸੇ ਧਰਤੀ ਤੋਂ ਜੈਕਾਰੇ ਗੂੰਜੇ, ਨਗਾਰੇ ਗੂੰਜੇ। ਅੱਜ ਪਹਿਲਾਂ ਭਾਈ ਜੈਤਾ ਜੀ ਦੀ ਯਾਦਗਾਰ ਮੈਮੋਰੀਅਲ ਇੱਕ ਅਜਾਇਬ ਘਰ, ਮਿਊਜ਼ੀਅਮ, ਉਹਦਾ ਉਦਘਾਟਨ ਕੀਤਾ ਹੈ। ਬੜਾ ਸ਼ਾਨਦਾਰ, ਤੁਸੀਂ ਦੇਖ ਕੇ ਆਇਓ ਜ਼ਰੂਰ, ਜਿਹਦੇ ਵਿੱਚ ਭਾਈ ਜੈਤਾ ਜੀ ਜਿਹੜੇ ਉਹਨਾਂ ਦੇ ਬਚਪਨ ਤੋਂ ਲੈ ਕੇ ਉਹਨਾਂ ਦਾ ਪੂਰੇ ਜੀਵਨ ਦਾ ਸੰਘਰਸ਼। ਭਾਈ ਜੈਤਾ ਜੀ ਗੁਰੂ ਸਾਹਿਬ ਦੇ ਬੜੇ ਸ਼ਰਧਾਵਾਨ ਸੀ। ਜਿਸ ਵੇਲੇ ਕਸ਼ਮੀਰੀ ਪੰਡਿਤ ਗੁਰੂ ਸਾਹਿਬ ਕੋਲੇ ਆਏ, ਗੁਰੂ ਤੇਗ ਬਹਾਦਰ ਜੀ ਕੋਲ, ਕਿ ਔਰੰਗਜ਼ੇਬ ਜਿਹੜਾ ਸਾਡਾ ਜਬਰੀ ਧਰਮ ਪਰਿਵਰਤਨ ਕਰਵਾ ਰਿਹਾ, ਤਾਂ ਉਸ ਵੇਲੇ ਬਾਲ ਅਵਸਥਾ 'ਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਤੁਹਾਡੇ ਤੋਂ ਵੱਡੀ ਕੋਈ ਸ਼ਖਸੀਅਤ ਨਹੀਂ, ਕੁਰਬਾਨੀ ਦੀ ਲੋੜ ਹੈ। ਤਾਂ ਉਸ ਵੇਲੇ ਭਾਈ ਜੈਤਾ ਜੀ ਗੁਰੂ ਸਾਹਿਬ ਦੇ ਨਾਲ ਗਏ। ਉਹਨਾਂ ਨੂੰ ਉੱਥੇ ਆਗਰੇ ਤੋਂ ਗ੍ਰਿਫਤਾਰ ਕਰ ਲਿਆ ਗਿਆ। ਗੁਰੂ ਸਾਹਿਬ ਦੇ ਹੁਕਮ ਮੁਤਾਬਕ ਉਹ ਥੋੜਾ ਉੱਥੇ ਹੀ ਰੁਕ ਗਏ। ਚਾਂਦਨੀ ਚੌਂਕ ਦੇ ਵਿੱਚ ਸੀਸ ਉਤਾਰ ਦਿੱਤਾ ਗਿਆ ਗੁਰੂ ਸਾਹਿਬ ਦਾ, ਪਰ ਉਹਨਾਂ ਨੇ ਧਰਮ ਹੇਤ ਸੀਸ ਵਾਰਿਆ। ਅੱਜ ਅਸੀਂ ਅਰਦਾਸਾਂ ਦੇ ਵਿੱਚ ਵੀ ਇਹੀ ਆਉਂਦਾ ਕਿ ਜਦੋਂ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰਦੇ ਨੇ, ਤੇ ਉੱਥੋਂ ਭਾਈ ਜੈਤਾ ਜੀ ਉਹ ਸੀਸ ਨੂੰ ਆਪਣੀ ਛਾਤੀ ਨਾਲ ਲਾ ਕੇ 300 ਕਿਲੋਮੀਟਰ ਦਾ ਜੰਗਲੀ ਰਸਤਾ, ਰਸਤੇ 'ਚ ਬਹੁਤ ਜੰਗਲ, ਬਹੁਤ ਉਹ ਦਿਖਾਇਆ ਹੋਇਆ ਸਾਰਾ ਮਿਊਜ਼ੀਅਮ 'ਚ, ਹਨੇਰੀਆਂ ਝੱਖੜਾਂ ਦੇ ਵਿੱਚ ਸੀਸ ਨੂੰ ਆਪਣੀ ਹਿੱਕ ਨਾਲ ਲਾ ਕੇ ਕੀਰਤਪੁਰ ਸਾਹਿਬ ਲੈ ਕੇ ਆਏ, ਗੁਰੂ ਸਾਹਿਬ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ ਭੇਂਟ ਕੀਤਾ। ਉਸ ਤੋਂ ਬਾਅਦ ਕੀਰਤਪੁਰ ਸਾਹਿਬ ਤੋਂ ਆਨੰਦਪੁਰ ਸਾਹਿਬ ਲੈ ਕੇ ਆਏ ਸੀਸ ਨੂੰ। ਉੱਥੇ ਉਹਨਾਂ ਦੀ ਸ਼ਰਧਾ, ਗੁਰੂ ਪ੍ਰਤੀ ਉਹਨਾਂ ਦੀ ਸ਼ਰਧਾ ਤੇ ਉਹਨਾਂ ਦੀ ਭਾਵਨਾ ਨੂੰ ਦੇਖਦੇ ਹੋਏ ਗੁਰੂ ਸਾਹਿਬ ਨੇ ਉਹਨਾਂ ਨੂੰ ਰੰਗਰੇਟੇ, ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ। ਤੇ ਫਿਰ ਰਣਜੀਤ ਨਗਾਰਾ ਜਿਹੜਾ ਉਹਦੇ ਪਹਿਲੇ ਨਗਾਰਚੀ ਬਣੇ, ਜਿਹੜਾ ਨਗਾਰਾ ਯੁੱਧਾਂ ਦਾ ਸੰਕੇਤ ਦਿੰਦਾ ਸੀ, ਐਸਾ ਨਗਾਰਾ ਵੱਜਦਾ ਸੀ ਕਿ ਵੀਰ ਰਸ ਪੈਦਾ ਹੋ ਜਾਂਦਾ ਸੀ ਫੌਜਾਂ ਦੇ ਵਿੱਚ, ਖ਼ਾਲਸੇ ਦੀਆਂ ਫੌਜਾਂ। ਭਾਈ ਜੈਤਾ ਜੀ ਜਿਹੜੇ ਕਿ ਭਾਈ ਜੀਵਨ ਸਿੰਘ ਬਣ ਗਏ ਜਦੋਂ ਗੁਰੂ ਸਾਹਿਬ ਨੇ ਖ਼ਾਲਸੇ ਦੀ ਸਾਜਨਾ ਕੀਤੀ ਇਸੇ ਧਰਤੀ ਤੇ, ਤਾਂ ਭਾਈ ਜੀਵਨ ਸਿੰਘ ਦੇ ਨਾਂ ਨਾਲ ਜਾਣੇ ਜਾਣ। ਤਲਵਾਰਬਾਜ਼ੀ, ਘੋੜਸਵਾਰੀ, ਅਚੂਕ ਨਿਸ਼ਾਨੇਬਾਜ਼ ਸੀ। ਵੱਡੇ ਸਾਹਿਬਜ਼ਾਦਿਆਂ ਨੂੰ ਘੋੜਸਵਾਰੀ ਤੇ ਸ਼ਸਤਰ ਵਿੱਦਿਆ ਦੇ ਯੋਗ ਸਿਖਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਸੀ।
ਤੇ ਚਮਕੌਰ ਸਾਹਿਬ ਦੀ ਲੜਾਈ ਦੇ ਵਿੱਚ, ਯੁੱਧ ਦੇ ਵਿੱਚ ਸਵਾ ਸਵਾ ਲੱਖ ਨਾਲ ਇੱਕ ਇੱਕ ਜਿੱਥੇ ਗੁਰੂ ਸਾਹਿਬ ਨੇ ਲੜਾਏ, ਉੱਥੇ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ। ਸੋ ਇਹ ਕੁਰਬਾਨੀਆਂ ਬੜੀਆਂ ਬੇਮਿਸਾਲ ਨੇ। ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹ ਸਾਨੂੰ ਸਮਝਾਉਣਾ ਪਊਗਾ, ਕਿਉਂਕਿ ਅਧਿਆਪਕ ਕੌਮ ਦੇ ਨਿਰਮਾਤਾ ਕਹੇ ਜਾਂਦੇ ਨੇ, ਨੇਸ਼ਨ ਬਿਲਡਰ ਕਿਹਾ ਜਾਂਦਾ ਤੁਹਾਨੂੰ। ਤੁਸੀਂ ਇਹ ਗੱਲਾਂ ਦੱਸੋ ਕਿ ਸਾਨੂੰ ਸਾਡਾ ਵਿਰਸਾ ਕਿੰਨਾ ਬਲੀਦਾਨਾਂ ਨਾਲ, ਕੁਰਬਾਨੀਆਂ ਨਾਲ ਭਰਿਆ ਹੋਇਆ। ਇਹ ਆਜ਼ਾਦੀਆਂ ਸਾਨੂੰ ਕਿਤੇ ਕੋਈ ਰਿਉੜੀਆਂ ਵੱਟੇ, ਮੂੰਗਫਲੀਆਂ ਵੱਟੇ ਨਹੀਂ ਮਿਲੀਆਂ, ਇਹ ਸਿਰਾਂ ਵੱਟੇ ਮਿਲੀਆਂ, ਇਹ ਸਰਦਾਰੀਆਂ ਸਿਰਾਂ ਵੱਟੇ ਮਿਲੀਆਂ। ਸੋ ਇੰਨਾ ਕੁਝ ਸਾਡੇ ਕੋਲੇ ਵਿਰਸੇ 'ਚ ਪਿਆ ਕਿ ਜਿੰਨਾ ਪੜ੍ਹੀ ਜਾਈਏ ਉਨਾ ਹੀ ਘੱਟ ਹੈ। ਤਾਂ ਉਸ ਤੋਂ ਉਹ ਜਿਹੜਾ ਮਿਊਜ਼ੀਅਮ ਹੈ ਉਹਦਾ ਉਦਘਾਟਨ ਕੀਤਾ। ਵਿਰਾਸਤੀ ਮਾਰਗ ਇੱਕ ਬਿਲਕੁਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਜਿਹੜੀ ਸ਼ੁਰੂ ਹੁੰਦੀ ਹੈ ਚੜ੍ਹਾਈ, ਉੱਥੇ ਵਿਰਾਸਤੀ ਮਾਰਗ ਇੱਕ ਬਣਾਵਾਂਗੇ। 1970 ਦੇ ਮਾਰਚ ਦੇ ਵਿੱਚ ਉਹਦਾ ਨੀਂਹ ਪੱਥਰ ਰੱਖਿਆ ਗਿਆ ਸੀ ਜੀ। ਕੱਲਾ ਨੀਂਹ ਪੱਥਰ ਬਣਿਆ ਨਹੀਂ, 55 ਸਾਲਾਂ ਬਾਅਦ ਉਹ ਵਿਰਾਸਤੀ ਮਾਰਗ ਬਣਾਇਆ ਜਾਊਗਾ ਜੀ। ਪਤਾ ਨਹੀਂ ਨਿੱਜ ਤੇ ਸਵਾਰਥ ਇੰਨੇ ਭਾਰੀ ਹੋ ਗਏ ਪੁਰਾਣੀਆਂ ਸਰਕਾਰਾਂ ਦੇ ਕਿ ਗੁਰੂ ਸਾਹਿਬ ਦੀ ਧਰਤੀ ਨੂੰ ਹੀ ਭੁੱਲ ਗਏ। ਔਰ ਜਿਹੜੇ ਧਰਤੀ ਭੁੱਲ ਜਾਂਦੇ ਆ, ਜਿਹੜੇ ਧਰਤੀ ਤੋਂ ਪੈਰ ਛੱਡ ਜਾਂਦੇ ਆ, ਉਹਨਾਂ ਦਾ ਫਿਰ ਹਸ਼ਰ ਜਿਹੜਾ ਉਹ ਮਾੜਾ ਹੀ ਹੁੰਦਾ। ਜਦੋਂ ਆਪਾਂ ਕਿਸੇ ਜਹਾਜ਼ ਦੀ ਦੁਰਘਟਨਾ ਬਾਰੇ ਸੁਣਦੇ ਹਾਂ ਕਿ ਜਹਾਜ਼ ਕ੍ਰੈਸ਼ ਹੋ ਗਿਆ, ਡਿੱਗ ਪਿਆ, ਤਾਂ ਸਭ ਤੋਂ ਪਹਿਲਾਂ ਇਹ ਦੱਸਿਆ ਜਾਂਦਾ ਹੈ ਕਿ 2:14 ਤੇ ਇਹਦਾ ਧਰਤੀ ਨਾਲੋਂ ਸੰਪਰਕ ਟੁੱਟ ਗਿਆ ਸੀ। ਜਿਨ੍ਹਾਂ ਦੇ ਧਰਤੀ ਨਾਲੋਂ ਸੰਪਰਕ ਟੁੱਟ ਜਾਂਦੇ ਆ ਨਾ, ਉਹ ਕਿਸੇ ਨਾ ਕਿਸੇ ਦੂਰ ਕਿਤੇ ਜੰਗਲਾਂ ਜੁੰਗਲਾਂ ਜਾਂ ਸਮੁੰਦਰਾਂ 'ਚ ਟੁਕੜਿਆਂ ਦੇ ਰੂਪ 'ਚ ਲੱਭਦੇ ਆ ਫਿਰ ਵੀ ਇੱਕ ਟੁਕੜਾ ਤੇ ਆ ਗਿਆ, ਹੁਣ ਆਹ ਟੁਕੜਾ ਤੇ ਆ ਗਿਆ। ਧਰਤੀ ਨਾਲ ਸੰਪਰਕ ਰੱਖਣਾ, ਆਪਣੇ ਵਿਰਸੇ ਨਾਲ ਜੁੜਨਾ, ਆਪਣੇ ਟੀਚਰਾਂ ਦਾ ਸਤਿਕਾਰ ਕਰਨਾ, ਆਪਣੇ ਕੋਚਿਸ ਦਾ, ਆਪਣੇ ਮੈਂਟਰ ਦਾ, ਇਹਨਾਂ ਤੋਂ ਵੱਡੇ ਕਦੇ ਨਹੀਂ ਹੋ ਸਕਦੇ। ਆਪਣੇ ਮਾਪਿਓ ਦਾ ਸਤਿਕਾਰ ਕਰਨਾ, ਇਹਨਾਂ ਤੋਂ ਵੱਡੇ ਤੁਸੀਂ ਕਦੇ ਨਹੀਂ ਹੋ ਸਕਦੇ। ਜਿੰਨੇ ਮਰਜ਼ੀ ਵੱਡੇ ਅਹੁਦਿਆਂ ਤੇ ਚਲੇ ਜਾਓ, ਆਪਦੇ ਟੀਚਰਾਂ ਤੋਂ, ਆਪਦੇ ਮਾਪਿਓ ਤੋਂ, ਆਪਣੇ ਕੋਚਾਂ ਤੋਂ ਤੁਸੀਂ ਵੱਡੇ ਨਹੀਂ ਹੋ ਸਕਦੇ। ਉਹ ਪਰਦੇ ਦੇ ਪਿੱਛੇ ਹੁੰਦੇ ਨੇ।
ਕਪਿਲ ਦੇਵ ਦਾ ਕੋਚ, ਤੇਂਦੁਲਕਰ ਦਾ ਕੋਚ, ਵਿਰਾਟ ਕੋਹਲੀ ਦਾ ਕੋਚ, ਉਹਨਾਂ ਨੂੰ ਤੁਸੀਂ ਤੁਹਾਡੇ ਸਾਹਮਣੇ ਬਿਠਾ ਦਈਏ ਤਾਂ ਤੁਸੀਂ ਪਛਾਣਨਾ ਨਹੀਂ ਉਹਨਾਂ ਨੂੰ। ਪਰ ਜਦੋਂ ਕਪਿਲ ਦੇਵ, ਤੇਂਦੁਲਕਰ, ਕੋਹਲੀ ਹੋਰੀਂ ਜਦੋਂ ਉਹਨਾਂ ਨੂੰ ਮਿਲਦੇ ਨੇ, ਉਹ ਜਦੋਂ ਪੈਰੀਂ ਹੱਥ ਲਾਉਂਦੇ ਨੇ, ਉਦੋਂ ਆਪਾਂ ਨੋਟ ਕਰਦੇ ਹਾਂ, ਯਾਰ ਕੋਹਲੀ ਹੋਰੀਂ ਕਿਹਨਾਂ ਦੇ ਪੈਰੀਂ ਪੈਂਦੇ ਨੇ, ਇਹ ਕੌਣ ਹੈ? ਫਿਰ ਪਤਾ ਲੱਗਦਾ ਇਹ ਕੋਚ ਹੈ ਇਹਨਾਂ ਦਾ। ਮੈਂ ਵੀ ਜਦੋਂ ਮੇਰੇ ਪੁਰਾਣੇ ਟੀਚਰ ਮੈਨੂੰ ਮਿਲਦੇ ਨੇ, ਮੈਂ ਮਿਲਦਾ, ਮੈਂ ਪੈਰੀਂ ਹੱਥ ਲਾਉਣਾ, ਮੈਂ ਆਸ਼ੀਰਵਾਦ ਲੈਣਾ, ਕਿੰਨੀ ਖੁਸ਼ੀ ਹੁੰਦੀ ਉਹਨਾਂ ਨੂੰ। ਜਿਹੜਾ ਦਰਖਤ ਹੈ, ਜਦੋਂ ਉਹ ਫਲ ਜਾਂ ਫੁੱਲ ਜਾਂ ਛਾਂ ਦੇਣ ਲੱਗ ਜਾਂਦਾ ਹੈ, ਤਾਂ ਸਭ ਤੋਂ ਵੱਧ ਖੁਸ਼ੀ ਫਲ ਖਾਣ ਵਾਲੇ ਨੂੰ ਜਾਂ ਫੁੱਲ ਦੇਖਣ ਵਾਲੇ ਨੂੰ ਜਾਂ ਛਾਂ ਮਾਣਨ ਵਾਲੇ ਨੂੰ ਨਹੀਂ ਹੁੰਦੀ, ਉਸ ਦਰਖਤ ਨੂੰ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ ਕਿ ਮੇਰੇ ਹੱਥੀਂ ਲੱਗਿਆ ਹੋਇਆ ਹੈ। ਤੁਸੀਂ ਪੰਜਾਬ ਦੇ ਮਾਲੀ ਹੋ, ਹਜ਼ਾਰਾਂ ਬੂਟੇ ਤੁਸੀਂ ਲਾਉਣੇ ਆ ਹਜੇ, ਜਿਨ੍ਹਾਂ ਨੇ ਇਸ ਦੇਸ਼ ਨੂੰ ਛਾਂ ਦੇਣੀ ਹੈ, ਫਲ ਦੇਣੇ ਨੇ, ਫੁੱਲ ਦੇਣੇ ਨੇ। ਤੁਸੀਂ ਉਹਨਾਂ ਨੂੰ ਸਿੰਜਣਾ। ਇੱਕ ਸਟੇਜ ਤੱਕ ਤਾਂ ਫੁੱਲਾਂ ਨੂੰ ਜਾਂ ਦਰਖਤਾਂ ਨੂੰ ਬੜਾ ਪਿਆਰ ਨਾਲ ਆਲੇ ਦੁਆਲੇ ਟਰੀ ਗਾਰਡ ਲਾ ਕੇ ਰੱਖਣਾ ਪੈਂਦਾ। ਜਦੋਂ ਫਿਰ ਉਹ ਇੱਕ ਸਟੇਜ ਤੋਂ ਤਾਹਾਂ ਚਲੇ ਜਾਂਦੇ ਨੇ, ਫਿਰ ਆਪਾਂ ਕਹਿੰਦੇ ਹੁਣ ਇਹ ਪਲ ਗਿਆ ਦਰਖਤ। ਸੋ ਤੁਹਾਡੇ ਕੋਲੇ ਬੜੇ ਮਾਸੂਮ ਫੁੱਲ ਆਉਣਗੇ, ਬੀ ਆਉਣਗੇ, ਤੇ ਉਹਨਾਂ ਨੂੰ ਤੁਸੀਂ ਪਾਲ ਕੇ ਪੰਜਾਬ ਦੇ ਇਸ ਗੁਲਦਸਤੇ ਦੇ ਵਿੱਚ ਜੜਨਾ। ਇਹ ਜਿਹੜਾ ਅਧਿਆਪਕ ਦਾ ਕਿੱਤਾ ਨਹੀਂ ਹੈਗਾ, ਇਹ ਮਿਸ਼ਨ ਹੈ। ਪੁਰਾਣੇ ਸਮਿਆਂ 'ਚ ਗੁਰੂ ਕਿਹਾ ਜਾਂਦਾ ਸੀ ਅਧਿਆਪਕ ਨੂੰ। ਗੁਰੂ ਸੰਸਕ੍ਰਿਤ ਦੇ ਗੂ ਤੇ ਰੂ ਦੋ ਲਫ਼ਜ਼ਾਂ ਤੋਂ ਲਿਆ ਗਿਆ। ਗੂ ਦਾ ਮਤਲਬ ਹੈ ਹਨੇਰਾ, ਰੂ ਦਾ ਮਤਲਬ ਹੈ ਦੂਰ ਕਰਨ ਵਾਲਾ। ਹਨੇਰਾ ਦੂਰ ਕਰਨ ਵਾਲੇ ਹੋ, ਫੈਲੇ ਵਿੱਦਿਆ ਚਾਨਣ ਹੋਏ। ਤੁਸੀਂ ਚਾਨਣ ਬਣਾ ਰਹੇ ਹੋ ਸਾਡੇ, ਤੁਸੀਂ ਚਾਨਣ ਫੈਲਾਉਣਾ, ਵਿੱਦਿਆ ਦਾ ਚਾਨਣ। ਲਿਖਿਆ ਹੁੰਦਾ ਸਕੂਲਾਂ 'ਚ ਵੀ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਜੇ ਛੋਟਿਆਂ ਲਈ ਸਕੂਲ ਖੋਲੋਗੇ, ਵੱਡਿਆਂ ਲਈ ਜੇਲ੍ਹਾਂ ਬਣਾਉਣ ਦੀ ਲੋੜ ਨਹੀਂ ਪੈਣੀ। ਲਿਖਿਆ ਹੁੰਦਾ ਨਾ ਸਕੂਲਾਂ ਦੀਆਂ ਕੰਧਾਂ ਤੇ। ਮੈਂ ਖੁਦ ਇੱਕ ਅਧਿਆਪਕ ਦਾ ਬੇਟਾ, ਮੈਨੂੰ ਇਸ ਗੱਲ ਦਾ ਪਤਾ ਹੈ ਕਿ ਅਹਿਸਾਸ ਹੈ ਮੈਨੂੰ ਕਿ ਅਧਿਆਪਕ ਨੂੰ ਖੁਸ਼ੀ ਇਸੇ ਗੱਲ 'ਚ ਮਿਲਦੀ ਹੈ ਕਿ ਮੇਰੇ ਬੱਚੇ ਯਾਰ, ਮੇਰੇ ਪੜ੍ਹਾਏ ਹੋਏ ਬੱਚੇ ਕੋਈ ਅਚੀਵਮੈਂਟ ਕਰ ਰਹੇ ਨੇ, ਕੋਈ ਕਿਤੇ ਲੱਗੇ ਹੋਏ ਨੇ, ਕੋਈ ਕਿਤੇ ਤਰੱਕੀਆਂ ਕਰ ਕਰ ਗਏ, ਕੋਈ ਬਾਹਰ ਚਲਾ ਗਿਆ, ਕੋਈ ਇੰਜੀਨੀਅਰ ਬਣ ਗਿਆ, ਕੋਈ ਡਾਕਟਰ ਬਣ ਗਿਆ। ਸੋ ਅੱਜ 71 ਸਾਡੇ ਚੋਣਵੇਂ ਅਧਿਆਪਕ ਜਿਹੜੇ ਨੇ, ਉਹਨਾਂ ਨੂੰ ਸਨਮਾਨਿਤ ਕਰਾਂਗੇ, ਰਾਜ ਪੱਧਰੀ ਅਵਾਰਡ ਦੇਵਾਂਗੇ। ਔਰ ਤੁਹਾਡੇ ਕਰਕੇ ਹੀ ਸਾਡੇ ਬੱਚੇ ਜਿਹੜੇ ਨੇ ਉਹ ਵਿੱਦਿਆ ਦੇ ਵਿੱਚ ਮੱਲਾਂ ਮਾਰ ਰਹੇ ਨੇ। 118 ਐਮੀਨੈਂਸ ਸਕੂਲ ਬਣਾਤੇ, 237 ਕਰੋੜ ਦੇ ਲਗਭਗ ਖਰਚਾ ਆਇਆ।
ਔਰ ਸਾਡੇ ਬੱਚੇ JEE advance, JEE, NEET, armed force ਦੇ ਜਿਹੜੇ ਟੈਸਟ ਨੇ, ਉਹ ਪਾਸ ਕਰ ਰਹੇ ਨੇ। ਆਲ because of you, ਤੁਹਾਡੇ ਕਰਕੇ। ਸਿੰਗਾਪੁਰ, ਫਿਨਲੈਂਡ, IIM Ahmedabad ਤੋਂ ਟ੍ਰੇਨਿੰਗਾਂ ਹੋ ਰਹੀਆਂ ਨੇ। ਇਹ ਉਹ ਫਸਲ ਹੈ ਜਿਹੜੀ ਥੋੜੇ ਚਿਰ ਨੂੰ ਪਤਾ ਲੱਗੂਗਾ ਲੋਕਾਂ ਨੂੰ ਕਿ ਕੋਈ ਆਏ ਸੀ ਯਾਰ, ਜਿਨ੍ਹਾਂ ਦੇ ਹੱਥ 'ਚ ਹਰੇ ਰੰਗ ਦੇ ਪੈਨ ਸੀ ਤੇ ਉਹਨਾਂ ਨੇ ਟੀਚਰਾਂ ਨੂੰ, ਸਕੂਲਾਂ ਨੂੰ ਅਪਡੇਟ ਕੀਤਾ ਤੇ ਅੱਜ ਉਹ ਫਸਲ ਜਿਹੜੀ ਹੈ ਪੱਕ ਕੇ ਤਿਆਰ ਹੋ ਗਈ। ਦੇਖੋ, ਅੰਗਰੇਜ਼ਾਂ ਨੇ ਕੀ ਕੀਤਾ? ਸਭ ਤੋਂ ਪਹਿਲਾਂ ਸਾਡੀ ਬੋਲੀ, ਸਾਡੀ ਵਿੱਦਿਆ ਖਤਮ ਕੀਤੀ ਉਹਨਾਂ ਨੇ। ਜਦੋਂ ਕਾਇਦੇ ਦਾ ਮੁੱਲ ਰੱਖਤਾ ਉਹਨਾਂ ਨੇ, ਜਦੋਂ ਕਾਇਦਾ ਆਨੇ ਦੋ ਆਨੇ ਦਾ ਕਰਤਾ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਅੰਗਰੇਜ਼ੀ ਵੱਲ ਨੂੰ ਗਏ। ਨਹੀਂ, ਅੰਗਰੇਜ਼ੀ ਕੋਈ ਦੁਨੀਆ 'ਚ ਭਾਸ਼ਾ ਬਣ ਨਹੀਂ ਸਕਦੀ ਸੀ। ਈਸਟ ਇੰਡੀਆ ਕੰਪਨੀ ਨੇ ਜਦੋਂ ਆ ਕੇ ਇੱਥੇ ਆਏ ਤਾਂ ਵਪਾਰ ਕਰਨ ਸੀ, ਬਾਅਦ 'ਚ ਸ਼ਾਸਨ ਕਰ ਗਏ ਸਾਡੇ ਤੇ 200 ਸਾਲ। ਫ੍ਰੈਂਚ ਵੀ ਆਏ ਇੱਥੇ, ਪੁਰਤਗਾਲੀ ਵੀ ਆਏ, ਉਦੋਂ ਪਹਿਲਾਂ ਅਫਗਾਨੀ, ਮੁਗਲ ਸਾਰੇ ਆਏ, ਧਾੜਵੀ ਬੜਾ ਲੁੱਟ ਕੇ ਵੀ ਲੈ ਗਏ। ਪਰ ਜਿੱਥੇ ਗੁਰੂ ਸਾਹਿਬ ਦਾ ਆਸ਼ੀਰਵਾਦ ਹੋਵੇ, ਜਿਸ ਧਰਤੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਸੂਰਮੇ ਪੈਦਾ ਹੋਏ ਹੋਣ, ਉਹ ਲੁੱਟੀ ਨਹੀਂ ਜਾ ਸਕਦੀ। ਉਹਨੂੰ ਵਰਦਾਨ ਹੁੰਦਾ। ਉਹ 13 13 ਤੋਲਣ ਵਾਲੇ ਜਿਨ੍ਹਾਂ ਕੋਲੇ ਬਾਬੇ ਹੋਣ, ਉਹਨਾਂ ਦਾ ਖਜ਼ਾਨਾ, ਉਹਨਾਂ ਦੇ ਭੰਡਾਰ ਕਦੇ ਖਾਲੀ ਨਹੀਂ ਹੋ ਸਕਦੇ ਜਨਾਬ। 20 ਰੁਪਈਆਂ ਦਾ ਲੰਗਰ ਭੁੱਖੇ ਸਾਧੂਆਂ ਨੂੰ ਛਕਾਇਆ, ਅੱਜ ਤੱਕ ਉਹ 20 ਰੁਪਈਆਂ ਦਾ ਵਿਆਜ ਹੀ ਨਹੀਂ ਮੁੱਕ ਰਿਹਾ। ਜਿੱਥੇ ਮਰਜ਼ੀ ਦੁਨੀਆ 'ਚ ਕੋਈ ਆਪਦਾ ਆ ਜੇ, ਕੋਈ ਸੰਕਟ ਆ ਜੇ, ਸਾਡਾ ਲੰਗਰ ਪਹਿਲਾਂ ਪਹੁੰਚ ਜਾਂਦਾ, ਰੈੱਡ ਕਰਾਸ ਬਾਅਦ 'ਚ ਆਉਂਦੀ ਹੈ। ਇਹ ਚੀਜ਼ਾਂ ਦੱਸੋ ਬੱਚਿਆਂ ਨੂੰ, ਇਹ ਸਮਝਾਓ ਚੀਜ਼ਾਂ। ਕਈ ਵਾਰੀ ਉਹ ਟੀਚਰ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ ਕਲਾਸਾਂ 'ਚ, ਜਿਹੜੇ ਥੋੜਾ ਜਿਹਾ ਸਿਲੇਬਸ ਤੋਂ ਹਟ ਕੇ ਵੀ ਕੁਝ ਦੱਸਦੇ ਨੇ। ਜਿਹੜੇ ਟੀਚਰ ਜ਼ਿਆਦਾ ਲਕੀਰ ਦੇ ਫਕੀਰ ਹੁੰਦੇ ਨੇ, ਉਹਨਾਂ ਬਾਰੇ ਬੱਚੇ ਫਿਰ, ਮੈਂ ਬੱਚਿਆਂ ਦੇ ਤੌਰ ਤੇ ਕਹਿ ਰਿਹਾ, ਬੱਚਿਆਂ ਵਾਲੇ ਪਾਸੇ ਬੋਲ ਰਿਹਾ, ਉਹਨਾਂ ਬਾਰੇ ਫਿਰ ਇਹੀ ਦੁਆਵਾਂ ਕਰਦੇ ਆ ਵੀ ਰੱਬ ਕਰੇ ਤਾਪ ਚੜ ਜੇ, ਇਹ ਅੱਜ ਆਵੇ ਨਾ। ਹਿੰਦੀ ਵਾਲੀ ਭੈਣ ਜੀ, ਅੰਗਰੇਜ਼ੀ ਵਾਲੀ ਭੈਣ ਦਾ ਬਹੁਤ ਡਰ ਲੱਗਦਾ ਤੇ ਰੱਬ ਕਰੇ ਅੱਜ ਆਵੇ ਨਾ। ਪਰ ਸਭ ਤੋਂ ਪਹਿਲਾਂ ਸਾਈਕਲ ਉਹਨਾਂ ਦੀ ਖੜੇ ਹੁੰਦੇ ਸੀ ਦੋਨਾਂ ਦੇ, ਫਿਰ ਭੱਜਣ ਭੁੱਜਣ ਦਾ ਜਾਂ ਇੱਧਰ ਉੱਧਰ ਹੋਣ ਦਾ ਜੁਗਾੜ ਲਾਉਂਦੇ ਸੀ ਵੀ ਕਿਵੇਂ ਬਚੀਏ। ਸੋ ਇਸ ਕਰਕੇ।